ਖਬਰ ਸਾਹਮਣੇ ਆਈ ਜਿੱਥੇ ਕਿ ਮੁੱਲਾਂਪੁਰ ਦਾਖਾ ਦੇ ਵਿੱਚ ਅਵਾਰਾ ਕੁੱਤਿਆਂ ਦਾ ਕਹਿਰ ਨਜ਼ਰ ਆਉਂਦਾ ਹੈ। ਅਵਾਰਾ ਕੁੱਤਿਆਂ ਨੇ 11 ਸਾਲਾ ਬੱਚੇ ਨੂੰ ਨੋਚ ਲਿਆ। ਕੁੱਤਿਆਂ ਦੇ ਵੱਢਣ ਦੇ ਕਾਰਨ ਬੱਚੇ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਮਾਪਿਆਂ ਦਾ ਇਕਲੌਤਾ ਪੁੱਤ ਸੀ ਹਰਸੁਖਪ੍ਰੀਤ ਸਿੰਘ। ਇਸ ਨੂੰ ਸਮਝਿਆ ਜਾ ਸਕਦਾ ਹੈ ਕਿ ਮਾਪਿਆਂ ਦਾ ਇਕਲੌਤਾ ਪੁੱਤਰ ਹਰਸੁਖਪ੍ਰੀਤ ਸਿੰਘ 11 ਸਾਲ ਜਿਸ ਦੀ ਉਮਰ ਸੀ, ਅਵਾਰਾ ਕੁੱਤਿਆਂ ਦਾ ਸ਼ਿਕਾਰ ਹੋਇਆ ਤਾਂ ਉਸ ਦੀ ਜਾਨ ਚਲੀ ਗਈ।
ਯਾਰ ਘੱਟੋ ਘੱਟ ਉੱਥੇ ਦੇਖਣ ਪੰਚਾਇਤ ਨੂੰ ਕਹਿਣ ਵੀ
ਤੇ ਸਮਝਿਆ ਜਾ ਸਕਦਾ ਹੈ ਕਿ ਅੱਜ ਉਹਨਾਂ ਮਾਪਿਆਂ ਤੇ, ਉਸ ਮਾਂ-ਬਾਪ ਤੇ ਕੀ ਬੀਤ ਰਹੀ ਹੋਵੇਗੀ ਜਿਸ ਬੱਚੇ ਨੂੰ ਲੈ ਕੇ ਉਹਨਾਂ ਦੇ ਵੱਲੋਂ ਕਈ ਸੁਪਨੇ ਸੰਜੋਏ ਗਏ ਹੋਣਗੇ, ਉਸ ਬੱਚੇ ਦੇ ਕਈ ਸੁਪਨੇ ਹੋਣਗੇ, ਮਾਪਿਆਂ ਦੀਆਂ ਕਿੰਨੀਆਂ ਰੀਝਾਂ ਖਵਾਇਸ਼ਾਂ ਹੋਣਗੀਆਂ, ਪਰ ਕਿਸ ਤਰੀਕੇ ਦੇ ਨਾਲ ਅਵਾਰਾ ਕੁੱਤਿਆਂ ਦੇ ਵੱਲੋਂ ਉਸ ਨੂੰ ਨੋਚਿਆ ਗਿਆ ਤਾਂ ਬੱਚੇ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ।
ਜਿਹੜਾ ਦੇਖੋ ਹੋਣੀ ਆ ਹੋ ਗਈ ਘਰ ਦੇ ਵਿੱਚ ਗੱਲ। ਕੀ ਬੱਚੇ ਆ ਜਿਹੜੇ ਹੁਣ ਆਲੇ ਦੁਆਲੇ ਪ੍ਰਵਾਸੀ ਰਹਿੰਦੇ ਜਾਂ ਹੋਰ ਪਿੰਡਾਂ ਦੇ ਬਾਹਰ ਰਹਿੰਦਾ ਦੂਰ
ਉਸ 11 ਸਾਲਾ ਬੱਚੇ ਦੀ, ਜਿਸ ਦਾ ਨਾਮ ਹਰਸੁਖਪ੍ਰੀਤ ਸਿੰਘ ਹੈ, ਉਸ ਦੀ ਅਸੀਂ ਫਾਈਲ ਤਸਵੀਰ ਵੀ ਵਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਅਵਾਰਾ ਕੁੱਤਿਆਂ ਦਾ ਉਹ ਸ਼ਿਕਾਰ ਹੋਇਆ।
ਹੋ ਗਈਆਂ ਯਾਰ ਘੱਟੋ ਘੱਟ ਉੱਥੇ ਦੇਖਣ ਪੰਚਾਇਤ ਨੂੰ ਕਹਿਣ ਵੀ ਤੁਸੀਂ
ਹਸਨਪੁਰ ਪਿੰਡ ਦੇ ਸਰਕਾਰੀ ਸਕੂਲ ਦੇ ਵਿੱਚ ਪੰਜਵੀਂ ਕਲਾਸ ਦੇ ਵਿੱਚ ਦੱਸਿਆ ਜਾ ਰਿਹਾ ਕਿ ਬੱਚਾ ਪੜ੍ਹਦਾ ਸੀ। ਵਿਰੋਧ ਦੇ ਵਿੱਚ ਪਿੰਡ ਦੇ ਲੋਕਾਂ ਦੇ ਵੱਲੋਂ ਨੈਸ਼ਨਲ ਹਾਈਵੇ ਜਾਮ ਕਰ ਦਿੱਤਾ ਗਿਆ। ਤੁਹਾਨੂੰ ਨੈਸ਼ਨਲ ਹਾਈਵੇ ਦੀਆਂ ਤਸਵੀਰਾਂ ਵਿਖਾ ਰਹੇ ਹਾਂ ਜਿੱਥੇ ਕਿ ਹਾਈਵੇ ਜਾਮ ਕੀਤਾ ਗਿਆ, ਪ੍ਰਦਰਸ਼ਨ ਕੀਤਾ ਗਿਆ ਤੇ ਇਸ ਵੱਡੀ ਸਮੱਸਿਆ ਦੇ ਹੱਲ ਦੀ ਮੰਗ ਕੀਤੀ ਗਈ ਹੈ। ਇਹ ਕੋਈ ਪਹਿਲਾ ਮਾਮਲਾ ਨਹੀਂ ਹੈ।
ਦਾ ਬੱਚਾ ਸੀ ਜਿਹੜਾ ਦੇਖੋ ਹੋਣੀ ਆ ਹੋ ਗਈ ਘਰ ਦੇ ਵਿੱਚ ਗੱਲ।
ਜੇਕਰ ਪਿਛਲੇ ਸਾਲ, 2 ਸਾਲ, 3 ਸਾਲ, 3 ਸਾਲ, 4 ਸਾਲਾਂ ਦੇ ਅੰਕੜੇ ਦੀ ਵੀ ਗੱਲ ਕਰੀਏ ਤਾਂ ਕਈ ਵਾਰ ਅਜਿਹੇ ਮਾਮਲੇ ਸਾਹਮਣੇ ਆ ਚੁੱਕੇ ਨੇ ਜਦੋਂ ਅਵਾਰਾ ਕੁੱਤਿਆਂ ਦੇ ਬੱਚੇ, ਖਾਸ ਤੌਰ ਤੇ ਬਜ਼ੁਰਗ ਸ਼ਿਕਾਰ ਹੁੰਦੇ ਨੇ, ਬੁਰੀ ਤਰ੍ਹਾਂ ਨੋਚਿਆ ਜਾਂਦਾ ਹੈ।
ਕੀ ਬੱਚੇ ਆ ਜਿਹੜੇ ਹੁਣ ਆਲੇ ਦੁਆਲੇ ਪ੍ਰਵਾਸੀ ਰਹਿੰਦੇ ਜਾਂ ਹੋਰ ਪਿੰਡਾਂ ਦੇ ਬਾਹਰ ਰਹਿੰਦਾ ਦੂਰ
ਕਈਆਂ ਦੀ ਹੁਣ ਤੱਕ ਜਾਨ ਵੀ ਜਾ ਚੁੱਕੀ ਹੈ, ਪਰ ਇਸ ਮਸਲੇ ਦਾ ਹੱਲ ਨਹੀਂ ਹੋ ਸਕਿਆ।
ਹੋ ਗਈਆਂ ਯਾਰ ਘੱਟੋ ਘੱਟ ਉੱਥੇ ਦੇਖਣ ਪੰਚਾਇਤ ਨੂੰ ਕਹਿਣ ਵੀ ਤੁਸੀਂ
ਆਪਣੇ ਆਪ ਦੇ ਵਿੱਚ ਚਿੰਤਾ ਦਾ ਵਿਸ਼ਾ ਹੈ ਤੇ ਵੱਡੀ ਚਰਚਾ ਦਾ ਵਿਸ਼ਾ ਹੈ ਤੇ ਇਸ ਸਮੱਸਿਆ ਦਾ ਹੱਲ ਕਦੋਂ ਹੋਵੇਗਾ, ਇਹ ਸਵਾਲ ਅਜੇ ਵੀ ਬਰਕਰਾਰ ਹੈ।
ਬੱਚਾ ਸੀ ਜਿਹੜਾ ਦੇਖੋ ਹੋਣੀ ਆ ਹੋ ਗਈ ਘਰ ਦੇ ਵਿੱਚ ਗੱਲ। ਕੀ ਬੱਚੇ ਆ ਜਿਹੜੇ ਹੁਣ ਆਲੇ ਦੁਆਲੇ ਪ੍ਰਵਾਸੀ ਰਹਿੰਦੇ ਜਾਂ ਹੋਰ ਪਿੰਡਾਂ ਦੇ ਬਾਹਰ ਰਹਿੰਦਾ
ਤਾਂ ਤਿੰਨ ਤਸਵੀਰਾਂ ਆਪਣੇ ਆਪ ਦੇ ਵਿੱਚ ਇਸ ਪੂਰੇ ਮੰਜ਼ਰ ਨੂੰ ਬਿਆਨ ਕਰ ਰਹੀਆਂ ਨੇ ਕਿ ਕਿਵੇਂ ਅਵਾਰਾ ਕੁੱਤਿਆਂ ਦਾ ਸ਼ਿਕਾਰ ਹੋਇਆ 11 ਸਾਲਾ ਬੱਚਾ ਤੇ ਮੌਕੇ ਤੋਂ ਉਸ ਬੱਚੇ ਨੇ ਦਮ ਤੋੜ ਦਿੱਤਾ।
ਯਾਰ ਘੱਟੋ ਘੱਟ ਉੱਥੇ ਦੇਖਣ ਪੰਚਾਇਤ ਨੂੰ ਕਹਿਣ।
ਸਿੱਧਾ ਰੁਖ ਕਰਾਂਗੇ ਲੁਧਿਆਣਾ ਦਾ, ਜਿੱਥੋਂ ਕਿ ਮੇਰੇ ਸਹਿਯੋਗੀ ਰਜਿੰਦਰ ਅਰੋੜਾ ਜੁੜ ਚੁੱਕੇ ਨੇ। ਰਜਿੰਦਰ, ਆਪਣੇ ਆਪ ਦੇ ਵਿੱਚ ਜਿੰਨੇ ਵੀ ਦਰਸ਼ਕ ਇਸ ਵੇਲੇ ਵੇਖ ਰਹੇ ਨੇ ਤਾਂ ਉਹ ਵੀ ਸਹਿਮੇ ਹੋਣਗੇ ਇਹ ਖਬਰ ਨੂੰ ਦੇਖ ਕੇ ਕਿਸ ਤਰੀਕੇ ਦੇ ਨਾਲ ਇੱਕ 11 ਸਾਲਾ ਬੱਚਾ ਜਿਹੜਾ ਕਿ ਅਵਾਰਾ ਕੁੱਤਿਆਂ ਦਾ ਸ਼ਿਕਾਰ ਹੋਇਆ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ। ਇਹ ਪਹਿਲਾ ਮਾਮਲਾ ਨਹੀਂ ਹੈ, ਇਸ ਤੋਂ ਪਹਿਲਾਂ ਬਹੁਤ ਸਾਰੇ ਮਾਮਲੇ ਸਾਹਮਣੇ ਆ ਚੁੱਕੇ ਨੇ। ਕਈ ਤਰੀਕੇ ਦੇ ਸਵਾਲ ਵੀ ਖੜੇ ਹੁੰਦੇ ਨੇ ਕਿ ਸਮੱਸਿਆ ਦਾ ਹੁਣ ਤੱਕ ਹੱਲ ਕਿਉਂ ਨਹੀਂ ਹੋ ਸਕਿਆ। ਇਹ ਵਿਸਥਾਰ ਦੇ ਨਾਲ ਜਾਣਕਾਰੀ ਦਿਓ ਕਿ ਕਿੰਨੇ ਵਜੇ ਪੂਰੀ ਘਟਨਾ ਵਾਪਰਦੀ ਹੈ, ਇਹ ਬੱਚਾ ਕਦੋਂ ਅਵਾਰਾ ਕੁੱਤਿਆਂ ਦਾ ਜੋ ਕਿ ਸ਼ਿਕਾਰ ਹੋਇਆ ਤੇ ਹੁਣ ਪਰਿਵਾਰ ਦੇ ਵੱਲੋਂ, ਲੋਕਾਂ ਦੇ ਵੱਲੋਂ ਕੀ ਮੰਗ ਕੀਤੀ ਜਾ ਰਹੀ।
ਆ ਦੇਖੋ ਪਰਮਿੰਦਰ, ਮੈਂ ਸਭ ਤੋਂ ਪਹਿਲਾਂ ਦੱਸ ਦਵਾਂ, ਇਸ ਤੋਂ ਪਹਿਲਾਂ ਵੀ ਜਿਹੜਾ 3-4 ਦਿਨ ਪਹਿਲਾਂ ਦੀ ਘਟਨਾ ਜਿਹੜੀ ਹੈ ਇਸੇ ਪਿੰਡ ਦੇ ਵਿੱਚ ਵਾਪਰ ਚੁੱਕੀ ਹੈ। ਇੱਥੇ ਇੱਕ ਪ੍ਰਵਾਸੀ ਮਜ਼ਦੂਰਾਂ ਦਾ ਜਿਹੜਾ ਬੱਚਾ ਉਹ ਪਹਿਲਾਂ ਸ਼ਿਕਾਰ ਹੋਇਆ ਸੀ ਔਰ ਪਿੰਡ ਵਾਸੀਆਂ ਨੇ ਅਪੀਲ ਕੀਤੀ ਸੀ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਕਿ ਇਸ ਮਸਲੇ ਦਾ ਹੱਲ ਕੀਤਾ ਜਾਵੇ, ਪਰ ਹੁਣ ਜਦੋਂ ਮੁੜ ਤੋਂ ਇੱਕ 12 ਸਾਲਾ ਬੱਚੇ ਨੂੰ ਜਿਹੜਾ ਮੁੜ ਤੋਂ ਜਿਹੜਾ ਕੁੱਤਿਆਂ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ, ਉਸ ਦੀ ਜਿਹੜੀ ਹੈ ਨੋਚ-ਨੋਚ ਕੇ ਹੱਤਿਆ ਕਰ ਦਿੱਤੀ ਗਈ। ਤਾਂ ਉਸ ਤੋਂ ਬਾਅਦ ਪਰਿਵਾਰਿਕ ਮੈਂਬਰਾਂ ਨੇ ਬੀਤੇ ਕੱਲ ਹਾਈਵੇ ਜਾਮ ਕੀਤਾ, ਧਰਨਾ ਦਿੱਤਾ, ਪਰ ਪ੍ਰਸ਼ਾਸਨ ਨੇ ਇਸ ਗੱਲ ਨੂੰ ਲੈ ਕੇ ਸਹਿਮਤੀ ਪ੍ਰਗਟਾਈ ਕਿ ਇਸ ਬਾਰੇ ਜਿਹੜਾ ਕੋਈ ਮੁੱਢਲਾ ਹੱਲ ਕੱਢਿਆ ਜਾਵੇਗਾ। ਪਰ ਦੂਸਰੇ ਪਾਸੇ ਲਗਾਤਾਰ ਪਿੰਡ ਵਾਸੀ ਇਸ ਨੂੰ ਲੈ ਕੇ ਲਗਾਤਾਰ ਅਪੀਲ ਕਰ ਰਹੇ ਸੀ, ਗੁਹਾਰ ਲਗਾ ਰਹੇ ਸੀ ਕਿ ਇਲਾਕੇ ਦੇ ਵਿੱਚ ਕੁੱਤਿਆਂ ਦੀ ਦਹਿਸ਼ਤ ਹੈ। ਪਰ ਹੁਣ ਦੇਖ ਸਕਦੇ ਕਿ ਉਸੇ ਅਸੀਂ ਘਰ ਦੇ ਵਿੱਚ ਮੌਜੂਦ ਹੈਗੇ ਆ ਜਿੱਥੇ ਪਰਿਵਾਰਕ ਮੈਂਬਰ ਜਿਹੜੇ ਨੇ ਉਹ ਸਦਮੇ ਦੇ ਵਿੱਚ ਨੇ, ਕਿਉਂਕਿ ਇਕੱਲਾ ਮਾਪਿਆਂ ਦਾ ਪੁੱਤਰ ਸੀਗਾ ਹਰਸੁਖਪ੍ਰੀਤ, ਤਾਂ ਉਹ ਕਿਹਾ ਜਾ ਸਕਦਾ ਕਿ ਅਵਾਰਾ ਕੁੱਤਿਆਂ ਦਾ ਸ਼ਿਕਾਰ ਹੋਇਆ। ਪਰਿਵਾਰਕ ਮੈਂਬਰ ਵੀ ਨੇ, ਗੱਲਬਾਤ ਕਰਾਂਗੇ। ਸਰ, ਇਹ ਕਦੋਂ ਦੀ ਘਟਨਾ ਔਰ ਕਿੰਨੇ ਕੁ ਵਜੇ ਦੀ ਹੈਗੀ ਆ?
ਕੱਲ੍ਹ 11 ਤਰੀਕ 8 ਵਜੇ ਦੀ ਸੁਬਾਹ ਸੁਬਾਹ ਘਟਨਾ। ਬੱਚਾ ਆਪਣੇ ਘਰੋਂ ਬਾਹਰ ਹੋਇਆ, ਖੁੰਖਾਰ ਕੁੱਤੇ, ਅਵਾਰਾ ਕੁੱਤੇ ਝੁੰਡ ਸੀਗਾ। ਬੱਚੇ ਨੂੰ ਛੁਡਾਉਣ ਦਾ ਮੌਕਾ ਵੀ ਨਹੀਂ ਦਿੱਤਾ, ਨੋਚ ਨੋਚ ਕੇ ਮਾਰ ਦਿੱਤਾ, ਜਿਸ ਦਾ ਕੱਲ੍ਹ ਸੰਸਕਾਰ ਕੀਤਾ ਗਿਆ। ਪਿੰਡ ਲੋਕ ਇੰਨੇ ਰੋਹ ਦੇ ਵਿੱਚ ਸੀਗੇ, ਫਿਰੋਜ਼ਪੁਰ ਹਾਈਵੇਜ਼ ਨੂੰ ਬੰਦ ਕਰਿਆ। ਪ੍ਰਸ਼ਾਸਨ ਇਸ ਵੱਲ ਜਰਾ ਵੀ ਧਿਆਨ ਨਹੀਂ ਦਿੰਦਾ ਹੈਗਾ। ਲੋਕ ਅੱਜ ਵੀ ਤਰਾਹ ਤਰਾਹ ਕਰਦੇ ਨੇ, ਕੁੱਤੇ ਅਵਾਰਾ ਇੰਨਾ ਹੱਦੋਂ ਵੱਧ ਵਧੇ ਹੋਏ ਨੇ ਜੋ ਜਾਨੀ ਨੁਕਸਾਨ ਨੂੰ ਮਿੰਟ ਵਿੱਚ ਕਰ ਦਿੰਦੇ ਨੇ, ਪਰ ਪ੍ਰਸ਼ਾਸਨ ਸੁੱਤੇ ਦਾ ਸੁੱਤਾ। ਅੱਜ ਇਸ ਬੱਚੇ ਦੀ ਘਟਨਾ ਵਾਪਰੀ ਆ, ਕੱਲ੍ਹ ਨੂੰ ਕਿਸੇ ਹੋਰ ਦੀ ਨਾ ਵਾਪਰੇ। ਪ੍ਰਸ਼ਾਸਨ ਨੂੰ ਸੁਚੇਤ ਹੋ ਕੇ ਪੰਜਾਬ ਸਰਕਾਰ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਤਾਂ ਕਿ ਕੱਲ੍ਹ ਨੂੰ ਕੋਈ ਹੋਰ ਮਨੁੱਖੀ ਜਾਨ ਨਾ ਗਵਾਈ ਜਾਵੇ।
ਪਹਿਲਾਂ ਵੀ ਕਿਹਾ ਜਾ ਰਿਹਾ ਹੈ ਇਹੀ ਘਟਨਾ ਇਸੇ ਪਿੰਡ ਦੇ ਵਿੱਚ ਹੋਈ ਹੈ।
ਹਾਂਜੀ, 5 ਤਰੀਕ ਨੂੰ ਹਸਨਪੁਰ ਪ੍ਰਵਾਸੀ ਮਜ਼ਦੂਰ ਦਾ ਛੋਟਾ ਜਿਹਾ ਬੱਚਾ ਪਤੰਗ ਲੁੱਟਦਾ ਫਿਰਦਾ ਸੀ, ਉਹ ਵੀ ਕੁੱਤਿਆਂ ਨੇ ਨੋਚ-ਨੋਚ ਕੇ ਮਾਰ ਦਿੱਤਾ, ਪਰ ਉਸ 'ਤੇ ਵੀ ਪ੍ਰਸ਼ਾਸਨ ਨੇ ਕੋਈ ਧਿਆਨ ਨਹੀਂ ਦਿੱਤਾ। ਜੇ ਅਗਰ ਧਿਆਨ ਦਿੱਤਾ ਹੁੰਦਾ ਤਾਂ ਇਹ ਬੱਚੇ ਦੀ ਜਾਨ ਬਚ ਜਾਂਦੀ।
ਮੈਂ ਇੱਕ ਤਸਵੀਰ ਦਿਖਾਣਾ ਚਾਹਾਂਗਾ। ਇਸ ਜਗ੍ਹਾ ਦੇ ਉੱਤੇ ਪਰਿਵਾਰ ਦੱਸ ਰਿਹਾ ਕਿ ਜਿਹੜਾ ਕੁੱਤਿਆਂ ਨੇ ਨਿਸ਼ਾਨਾ ਬਣਾਇਆ ਉਹਨਾਂ ਦੇ ਬੱਚੇ ਨੂੰ ਔਰ ਪਰਿਵਾਰ ਨੂੰ ਛੁਡਾਉਣ ਤੱਕ ਦਾ ਮੌਕਾ ਨਹੀਂ ਮਿਲਿਆ, ਕਿਉਂਕਿ ਪਿਤਾ ਛੁਡਾਉਣ ਦੇ ਲਈ ਗਿਆ ਪਰ ਉਸ ਸਮੇਂ ਤੱਕ ਉਸ ਬੱਚੇ ਦੀ ਜਾਨ ਜਾ ਚੁੱਕੀ ਸੀ। ਤਾਂ ਇਹ ਇੱਕ ਢਾਣੀ ਹੈ, ਰੇਲਵੇ ਲਾਈਨਾਂ ਦੇ ਨਜ਼ਦੀਕ ਜਿਹੜਾ ਘਰ ਹੈ, ਤਾਂ ਕਿਹਾ ਜਾ ਸਕਦਾ ਕਿ ਉੱਥੇ ਜਿਹੜਾ ਅਵਾਰਾ ਕੁੱਤਿਆਂ ਨੇ ਨਿਸ਼ਾਨਾ ਬਣਾਇਆ। ਹਾਲਾਂਕਿ ਪਰਿਵਾਰਿਕ ਮੈਂਬਰ ਲਗਾਤਾਰ ਮੰਗ ਕਰ ਰਹੇ ਨੇ। ਥੋੜਾ ਦੱਸੋਗੇ ਜੀ, ਇਹੀ ਜਗ੍ਹਾ ਸੀ?
ਹਾਂਜੀ, ਅੱਗੇ ਜਿਹੜੀ ਜੋ ਜਗ੍ਹਾ ਪਰਾਲੀ ਦੇ ਨਾਲ ਖਿੱਚ ਕੇ ਕਣਕ ਵਿੱਚ ਲੈ ਗਏ, ਕਣਕ ਵਿੱਚ ਲਿਜਾ ਕੇ ਨੋਚ-ਨੋਚ ਕੇ ਮਾਰਿਆ। ਪਤਾ ਨਹੀਂ ਮੁੰਡੇ ਦੀ ਕਿੰਨੀ ਦਰਦਨਾਕ ਮੌਤ ਹੋਣੀ ਹੈ। ਜੋ ਮਤਲਬ ਇਸ਼ਨਾਨ ਸੰਸਕਾਰ ਵੇਲੇ ਇਸ਼ਨਾਨ ਕਰਾਇਆ, ਉਸ ਨੂੰ ਦੇਖ ਕੇ ਹਰ ਇੱਕ ਇਨਸਾਨ ਦਾ ਲੂੰ ਕੰਡਾ ਖੜਾ ਹੁੰਦਾ ਸੀ, ਇੰਨੀ ਦਰਦਨਾਕ ਮੌਤ ਬੱਚਾ ਮਰਿਆ। ਪਰ ਪ੍ਰਸ਼ਾਸਨ ਅਜੇ ਵੀ ਸੁੱਤਾ ਪਿਆ। ਕੋਈ ਇਹਨਾਂ ਅਵਾਰਾ ਕੁੱਤਿਆਂ ਦਾ ਹੱਲ ਕਰਿਆ ਜਾਵੇ ਜਾਂ ਇਹਨਾਂ ਨੂੰ ਮਾਰਿਆ ਜਾਵੇ ਜਾਂ ਇਹਨਾਂ ਨੂੰ ਪਕੜਿਆ ਜਾਵੇ। ਪਰ ਇਲਾਕੇ ਦੇ ਲੋਕ ਬਹੁਤ ਇਸ ਅਵਾਰਾ ਕੁੱਤਿਆਂ ਤੋਂ ਡਰਦੇ ਸਹਿਮ ਦੇ ਵਿੱਚ ਨੇ।
ਕਿਹਾ ਜਾ ਰਿਹਾ ਕਿ ਕੱਲ ਪ੍ਰਸ਼ਾਸਨ ਨੇ ਸਹਿਮਤੀ ਪ੍ਰਗਟਾਈ ਹੈ, ਕੀ ਸਹਿਮਤੀ ਪ੍ਰਗਟਾਈ?
ਪੁਲਿਸ ਪ੍ਰਸ਼ਾਸਨ ਕਹਿੰਦਾ ਤੁਹਾਡੀ ਜੋ ਪਿੰਡ ਵਾਸੀਆਂ ਦੀ, ਇਲਾਕਾ ਨਿਵਾਸੀਆਂ ਦੀ ਅਪੀਲ ਆ, ਇਸ ਨੂੰ ਅਸੀਂ ਪੰਜਾਬ ਸਰਕਾਰ ਤੱਕ ਪਹੁੰਚਦੀ ਕਰਾਂਗੇ, ਕੋਈ ਇਹਨਾਂ ਦਾ ਢੁਕਵਾਂ ਹੱਲ ਕੱਢੂ। ਪਰ ਸਾਨੂੰ ਯਕੀਨ ਨਹੀਂ ਹੈਗਾ, ਅੱਜ ਸਾਡੇ ਬੱਚੇ ਦਾ ਨੁਕਸਾਨ ਹੋਇਆ, ਕੱਲ੍ਹ ਨੂੰ ਕੋਈ ਇਹਦਾ ਸਰਕਾਰ ਜਾਂ ਕੋਈ ਹੋਰ ਇਹਦਾ ਢੁਕਵਾਂ ਹੱਲ ਨਿਕਲੂਗਾ। 2 ਦਿਨ ਬਸ ਜੰਗਲ ਦੀ ਅੱਗ ਵਾਂਗ ਗੱਲ ਫੈਲ ਕੇ ਮੁੜ ਕੇ ਠੰਡੇ ਬਸਤੇ 'ਚ ਪੈ ਜੂ, ਪਰ ਇਲਾਕੇ ਦੇ ਲੋਕਾਂ ਨੂੰ ਕੋਈ ਵਿਸ਼ਵਾਸ ਨਹੀਂ ਕੋਈ ਸਰਕਾਰ ਇਹਦਾ ਕੋਈ ਨਿੱਜੀ ਹੱਲ ਕੱਢੂ।
ਪ੍ਰਧਾਨ ਜੀ, ਕੀ ਲੱਗਦਾ, ਤੁਸੀਂ ਵੀ ਪਿੰਡ ਦੇ ਨੁਮਾਇੰਦੇ ਹੋ, ਪਿੰਡ ਦੇ ਲੋਕਾਂ ਦੇ ਨਾਲ ਵਿਚਰਦੇ ਹੋ, ਆਖਿਰ ਕਿਤੇ ਨਾ ਕਿਤੇ ਪਹਿਲਾਂ ਵੀ ਇਹ ਘਟਨਾ ਵਾਪਰੀ, ਤੁਸੀਂ ਉਦੋਂ ਵੀ ਡਿਮਾਂਡ ਰੱਖੀ ਸੀ, ਉਦੋਂ ਵੀ ਤੁਸੀਂ ਜ਼ਿਕਰ ਕੀਤਾ ਸੀ।
ਦੇਖੋ, ਉਦੋਂ ਨਾ ਇੱਥੇ ਸਾਡੇ ਪਰਲੇ ਪਾਸੇ ਹਸਨਪੁਰ, ਮੇਰਾ ਪਿੰਡ ਭਨੋੜ ਆ, ਨਾਲ ਹੀ ਮੇਰਾ ਖੇਤ ਆ, ਇੱਥੇ ਮੈਨੂੰ ਵੀ ਪਏ ਆ ਦੋ ਤਿੰਨ ਗੇਰਾਂ ਆ, ਮੇਰੀ ਨਾਲ ਹੀ ਜ਼ਮੀਨ ਆ, ਇੱਥੇ ਦੋ ਤਿੰਨ ਗੇਰਾਂ ਪਿਆ, ਪਰ ਸਾਨੂੰ ਆਹ ਨਹੀਂ ਸੀ ਨਾ ਪਤਾ ਵੀ ਆਹ ਵੀ ਘਟਨਾ ਵਾਪਰਨੀ ਐ ਐਡੀ ਵੱਡੀ।
5 ਤਰੀਕ ਦੀ ਗੱਲ ਆ ਉਹ।
5 ਤਰੀਕ ਦੀ ਗੱਲ ਆ, ਪਰਲੇ ਪਾਸੇ ਪਹਿਲਾਂ ਭਈਆਂ ਦਾ ਜਵਾਕ ਸੀ, ਉਹ ਪਤੰਗ ਦੀ ਡੋਰ ਡਾਰ ਨੂੰ ਫੜਦਾ ਸੀ, ਉਹਨੂੰ ਕੁੱਤਿਆਂ ਨੇ ਜ਼ਿਆਦਾ ਪਤਾ ਨਹੀਂ ਕੀ ਹੋਇਆ, ਕੁੱਤਿਆਂ ਨੇ ਉਹ ਵੀ ਮਾਰਤਾ।
ਭਈਆ ਜਵਾਕ ਸੀਗਾ।
ਇਵੇਂ ਹੀ ਸਾਡਾ ਬੱਚਾ ਇੱਥੋਂ ਵਿਚਾਰਾ, ਇਹ ਮਾਂ ਸਾਡੀ, ਇਹ ਭੈਣ ਸਾਡੀ ਇਹਦੇ ਮਗਰੇ ਹੀ ਰਹਿੰਦੀ ਸੀ ਬਈ ਬਾਹਰ-ਬਾਹਰ ਘਰ ਆ, ਪਤਾ ਨਹੀਂ ਸਾਡੇ ਬੱਚੇ ਦੀ ਗੱਡ ਇੱਥੇ ਹੀ ਗਿਆ, ਇੱਥੋਂ ਹੀ ਕੁੱਤਿਆਂ ਨੂੰ ਚੱਕ ਲਿਆ।
ਕਹਿੰਦਾ ਯਾਰ ਆ ਢਿੰਗਾ ਕੋਲੇ ਆ ਢਿੰਗਾ
ਅਸੀਂ ਤਾਂ ਇਹ ਸਰਕਾਰ ਕੋਲੇ, ਪੰਜਾਬ ਸਰਕਾਰ ਕੋਲੇ ਬੇਨਤੀ ਕਰਦੇ ਹਾਂ ਵੀ ਇਹਨਾਂ ਦਾ ਵੱਡੇ ਤੌਰ ਤੇ ਕੋਈ ਨਾ ਕੋਈ ਇਹਨਾਂ ਦਾ ਹੱਲ ਕੀਤਾ ਜਾਵੇ, ਨਹੀਂ ਬਹੁਤ ਜ਼ਿਆਦਾ ਨੁਕਸਾਨ ਕਰਨਗੇ ਇਹ।
ਪੁਰਾਣੀ ਕੋੜੀ ਆ
ਇਹ ਵੱਡਾ ਗੈਂਗ ਆ, ਇਕੱਲੇ ਸਾਡੇ ਭਨੋੜ ਦੀ ਗੱਲ ਨਹੀਂ, ਸਾਰੇ ਪਿੰਡਾਂ ਦੇ ਵਿੱਚ ਹੀ 25 25 30 30 ਕੁੱਤਿਆਂ ਦਾ ਗੈਂਗ ਆ ਇਹ।
ਕਿਹਾ ਜਾ ਰਿਹਾ ਕਿ ਪਿਤਾ ਮੌਕੇ ਤੇ ਮੌਜੂਦ ਸੀ, ਛਡਾਉਣ ਦਾ ਮੌਕਾ ਨਹੀਂ ਮਿਲਿਆ, ਬਹੁਤ ਜਦੋਜਹਿਦ।
ਪਿਤਾ ਜਦੋਂ ਗਿਆ ਤਾਂ ਪਿਤਾ ਨੇ ਤਾਂ ਉਹਦੇ ਉੱਤੇ ਜੇ ਭੂਰੀ ਨਾ ਸਿੱਟਦਾ ਨਾ, ਉਹ ਜਮੇ ਨਹੀਂ ਸੀ ਛੱਡਣਾ ਉਹਨਾਂ ਨੇ। ਭੂਰੀ ਸਿੱਟੀ ਤਾਂ ਉਹ ਰੌਲਾ ਰੂਲਾ ਪਿਆ ਤਾਂ ਛੱਡ ਕੇ ਭੱਜ ਗਏ, ਇੱਟਾਂ ਰੋੜੇ ਮਾਰੇ ਤਾਂ ਭੱਜ ਗਏ ਉਹ, ਨਹੀਂ ਤਾਂ ਉਹਨਾਂ ਨੇ ਮੁੱਦਾ ਹੀ ਖਤਮ ਕਰ ਦੇਣਾ ਸੀ।
ਇੱਟਾਂ ਰੋੜੇ ਮਾਰੇ
ਉਹ ਜ਼ਿਆਦੇ ਜਿਹੜੇ ਲੋਕਾਂ ਦੇ ਕੁੱਤੇ ਆ, ਇਹ ਵੱਡੇ ਕੁੱਤੇ ਆ, ਪਿੱਟਬੋਲ। ਪਿੱਟਬੋਲ ਜਿਵੇਂ ਕਿਸੇ ਨੂੰ ਘਰੋਂ ਤੰਗ ਕਰਦੇ ਸੀ, ਉਹ ਛੱਡ ਤੇ ਵਿੱਚ ਪਿੱਟਬੋਲ ਰਲੇ ਹੋਏ ਆ, ਪਿੱਟਬੋਲ ਰਲੇ ਹੋਏ ਆ।
ਬਹੁਤ ਕਰਕੇ ਸਾਰਾ ਵਿੱਚੋਂ ਕੱਢ ਲੈਂਦਾ ਸਾਰੇ, ਮੂੰਹ ਖੋਲਦੇ ਨਹੀਂ ਕਰਾਂ, ਦੰਦੀ ਵੱਢ ਕੇ ਵਿੱਚੋਂ ਬੁਰਕੀ ਕੱਢਦੇ ਆ।
ਵੱਡੇ ਬੰਦਿਆਂ ਨੂੰ ਵੀ ਪੈਂਦੇ ਆ, ਛੋਟੇ ਦਾ ਇਹ ਤਾਂ ਛੋਟਾ ਸੀ, ਵੱਡਿਆਂ ਨੂੰ ਪੈਂਦੇ ਆ। ਆ ਨਾਲ ਮੇਰੀ ਜ਼ਮੀਨ ਆ, ਇੱਥੇ ਮੈਨੂੰ ਦੋ ਗਰਾਂ ਪਏ ਆ, ਪਰ ਮੈਂ ਹੱਥ ਹੁੱਥ ਕਰਕੇ ਮੋਟਰਸਾਈਕਲ ਤੇਜ਼ ਕਰਕੇ ਕੱਢ ਲੈਂਦਾ ਸੀ।
ਤਾਂ ਹੁਣ ਕਿਸ ਤਰੀਕੇ ਦਾ ਪ੍ਰਸ਼ਾਸਨ ਦਾ ਆਸ਼ਵਾਸਨ ਹੈ, ਕਿਸ ਤਰੀਕੇ ਦੇ ਨਾਲ ਗੱਲਬਾਤ ਹੋਈ ਹੈ? ਕੱਲ ਧਰਨਾ ਵੀ ਦਿੱਤਾ, ਹਾਲਾਂਕਿ ਜਿਹੜਾ ਵਾਪਸ ਨਹੀਂ ਲਿਆਇਆ ਜਾ ਸਕਦਾ ਬੱਚੇ ਨੂੰ, ਪਰ ਕਿਤੇ ਨਾ ਕਿਤੇ ਰੋਸ਼ ਜ਼ਰੂਰ ਹੈ।
ਕੱਲ ਆਇਆ ਸੀ ਵੀ ਕੱਲ ਮੈਂ ਤਾਂ ਕੱਲ ਕਿਤੇ ਬਾਹਰ ਸੀ, ਮੈਨੂੰ ਤਾਂ ਹੁਣੇ ਰਾਤੀ ਪਤਾ ਲੱਗਿਆ, ਮੈਂ ਸਵੇਰੇ ਇਹਨਾਂ ਦੇ ਆਇਆ। ਮੇਰਾ ਇਹਨਾਂ ਨਾਲ ਬਹੁਤ ਪਿਆਰ ਆ, ਪਰਿਵਾਰ ਨਾਲ ਇਕੱਠੇ ਅਸੀਂ ਰਹਿੰਦੇ ਰਹੇ ਆ ਇੱਥੇ, ਇਕੱਠੇ ਹੀ, ਨਾਲ ਹੀ ਮੇਰੀ ਜ਼ਮੀਨ ਆ, ਇਕੱਠੇ ਰਹਿੰਦੇ ਰਹੇ ਆ।
ਆ, ਨਾਲ ਹੀ ਜ਼ਮੀਨ ਆ ਕੋਲੇ।
ਹਾਂ।
ਸਰ, ਹੁਣ ਕਿਸ ਤਰੀਕੇ ਦੇ ਨਾਲ ਹੁਣ ਅੱਗੇ ਦਾ ਜਿਹੜਾ ਪ੍ਰਸ਼ਾਸਨ ਵੱਲੋਂ ਆਸ਼ਵਾਸਨ ਹੈ?
ਇਹਦਾ ਐਂ ਜੀ, ਹੁਣ ਕੁੱਤੇ ਇਹਦੇ ਵਾਰਾ ਵੱਧ ਗਏ ਬਹੁਤ ਜ਼ਿਆਦੇ।
ਜਾਂ ਫੜਨ ਜਾਂ।
ਇਹਦਾ ਬੱਚਾ ਇੱਧਰ ਜਦੋਂ ਗਿਆ ਵਾ ਉੱਥੇ ਕਣਕ 'ਚ, ਪਿਓ ਨੇ ਜਾ ਕੇ ਦੇਖਿਆ ਅੱਧੇ ਘੰਟੇ ਬਾਅਦ ਵੀ ਹਨੀ ਆਇਆ ਨੀਗਾ, ਤੇ ਜਾਨੂੰ ਕੁੱਤਾ ਸੁੱਟਿਆ ਹੀ ਬੱਚੇ ਨੂੰ, ਆ ਬਾਲ ਬੂਲ ਸਾਡੇ ਖਿੱਚੇ ਪਏ ਸੀਗੇ, ਜਾਣੀ ਚੀਰ ਫਾੜ ਕਰਤੀ ਸੀਗੀ। ਉਦੋਂ 5 ਤਰੀਕ ਨੂੰ ਭਈਆਂ ਜਵਾਕਾ ਲੈਣ ਦੇ ਪਰਲੇ ਪਾਸੇ ਉਹ ਮਾਰਿਆ 5:30 ਵਜੇ ਪਤੰਗ ਫੜਨ ਗਿਆ ਸੀਗਾ, ਉਹ ਵੀ ਇਹੀ ਕੁੱਤੇ ਸੀਗੇ।
ਤਾਂ ਮਾਪਿਆਂ ਦਾ ਇਕੱਲਾ ਪੁੱਤਰ ਹੈ, ਦੇਖ ਸਕਦੇ ਹੋ ਕਿ ਪਰਿਵਾਰ ਦੇ ਵਿੱਚ ਮਾਤਮ ਦਾ ਮਾਹੌਲ ਹੈ। ਇਹ ਜਿਹੜਾ ਪਿੱਛੇ ਖੇਤਾਂ ਵਾਲੀ ਸਾਈਡ ਤੇ ਜਿਹੜਾ ਉਹਨਾਂ ਦਾ ਨਾਲ ਲੱਗਦਾ ਖੇਤ ਹੈ, ਉੱਥੇ ਬੱਚਾ ਜਿਹੜਾ ਗਿਆ ਸੀ ਤਾਂ ਉੱਥੇ ਹੀ ਅਵਾਰਾ ਕੁੱਤਿਆਂ ਨੇ ਜਿਹੜਾ ਬੱਚੇ ਨੂੰ ਨਿਸ਼ਾਨਾ ਬਣਾਇਆ। 12 ਸਾਲ ਬੱਚੇ ਦੀ ਉਮਰ ਦੱਸੀ ਜਾ ਰਹੀ ਹੈ। ਪਰਿਵਾਰ ਦੇ ਵਿੱਚ ਮਾਤਮ ਦਾ ਮਾਹੌਲ ਹੈ। ਮਾਪਿਆਂ ਦਾ ਇਕੱਲਾ ਜਿਹੜਾ ਪੁੱਤਰ ਸੀਗਾ। ਤਾਂ ਇਹ ਵੀ ਕਿਹਾ ਜਾ ਸਕਦਾ ਕਿ ਬੇਸ਼ੱਕ ਜਿਹੜਾ ਪਰਿਵਾਰ ਸਦਮੇ ਦੇ ਵਿੱਚ ਹੈ ਔਰ ਮਾਂ ਦਾ ਜਿਹੜਾ ਰੋ ਰੋ ਕੇ ਕਿਹਾ ਜਾ ਰਿਹਾ ਕਿ ਬੁਰਾ ਹਾਲ ਹੈ, ਤਾਂ ਉਹ ਉਹਨਾਂ ਦੇ ਨਾਲ ਵੀ ਜਿਹੜੇ ਪਰਿਵਾਰਕ ਮੈਂਬਰ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਕਿੱਥੇ ਅਮਨ?
ਰੋਟੀ ਖਾਂਦੇ ਆ, ਮਾਂ ਤਾਂ ਰੋਟੀ ਖਾਂਦੀ ਆ ਨਾ ਵਿਚਾਰੀ।
ਤਾਂ ਬੋਲਣ ਦੀ ਕੰਡੀਸ਼ਨ ਦੇ ਵਿੱਚ ਨਹੀਂ ਹੈਗੇ, ਹਾਲਾਂਕਿ ਪਰਿਵਾਰ ਸਦਮੇ ਦੇ ਵਿੱਚ ਹੈ। ਇਹ ਕਿਹਾ ਜਾ ਸਕਦਾ ਕਿ ਮਾਪਿਆਂ ਦਾ ਇਕੱਲਾ ਪੁੱਤਰ ਇਸ ਦੁਨੀਆ ਨੂੰ ਅਲਵਿਦਾ ਆਖ ਗਿਆ ਅਵਾਰਾ ਕੁੱਤਿਆਂ ਦੀ ਵਜ੍ਹਾ ਦੇ ਨਾਲ। ਜੀ।
ਬਿਲਕੁਲ ਰਜਿੰਦਰ, ਇਹ ਸਮਝਿਆ ਜਾ ਸਕਦਾ ਹੈ ਕਿ ਅੱਜ ਉਹ ਮਾਂ-ਬਾਪ ਤੇ ਮਾਪਿਆਂ ਤੇ ਕੀ ਬੀਤ ਰਹੀ ਹੋਵੇਗੀ, ਉਹ ਕਿਸ ਹਾਲ ਦੇ ਵਿੱਚ ਹੋਣਗੇ, ਕਿੰਨੇ ਸਦਮੇ ਦੇ ਵਿੱਚ ਉਹ ਪਰਿਵਾਰ ਹੈ। ਪਰ ਵੱਡਾ ਸਵਾਲ ਲਗਾਤਾਰ ਜਿਸ ਦੀ ਅਸੀਂ ਵੀ ਚਰਚਾ ਕਰ ਰਹੇ ਹਾਂ ਕਿ ਆਖਰਕਾਰ ਹੱਲ ਕਦੋਂ ਹੋਵੇਗਾ। ਰਜਿੰਦਰ, ਜਿਵੇਂ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਪਹਿਲਾਂ ਵੀ ਅਜਿਹੀ ਘਟਨਾ ਵਾਪਰ ਚੁੱਕੀ ਹੈ, ਜਦੋਂ ਪ੍ਰਸ਼ਾਸਨ ਦੇ ਅੱਗੇ ਮੰਗ ਰੱਖੀ ਜਾਂਦੀ ਹੈ ਜਾਂ ਅਜਿਹੇ ਮਸਲੇ, ਅਜਿਹੀਆਂ ਖਬਰਾਂ ਪ੍ਰਸ਼ਾਸਨ ਤੱਕ ਪਹੁੰਚਦੀਆਂ ਨੇ, ਤਾਂ ਕੀ ਕੋਈ ਉਸ ਤੇ ਨੋਟਿਸ ਲਿਆ ਜਾਂਦਾ ਹੈ ਜਾਂ ਪ੍ਰਸ਼ਾਸਨ ਦੇ ਵੱਲੋਂ ਕੀ ਤਰਕ ਦਿੱਤਾ ਜਾਂਦਾ ਹੈ, ਜਾਂ ਜਦੋਂ ਹੱਲ ਦੀ ਗੱਲ ਹੁੰਦੀ ਹੈ ਤਾਂ ਕਿਸ ਤਰੀਕੇ ਦੇ ਹੱਲ ਦੀ ਗੱਲ ਕਹੀ ਜਾਂਦੀ ਹੈ?
ਆ ਦੇਖੋ ਪਰਮਿੰਦਰ, ਬਿਲਕੁਲ ਜਿਹੜੀ ਹੈ 4-5 ਦਿਨ ਘਟਨਾ ਜਿਹੜੀ ਪਹਿਲਾਂ ਵਾਪਰੀ, ਇੱਥੇ ਪ੍ਰਵਾਸੀ ਮਜ਼ਦੂਰ ਦਾ ਜਿਹੜਾ ਬੇਟਾ ਹੈ ਉਹ ਵੀ ਇਹਨਾਂ ਅਵਾਰਾ ਕੁੱਤਿਆਂ ਦਾ ਸ਼ਿਕਾਰ ਹੋਇਆ। ਪਰ ਹੁਣ ਇਹ ਕਿਹਾ ਜਾ ਸਕਦਾ ਕਿ ਇਹ ਦੂਸਰੀ ਘਟਨਾ ਜਿਹੜੀ ਹੈ ਇਸੇ ਮਹੀਨੇ ਦੇ ਵਿੱਚ ਵਾਪਰੀ ਹੈ। ਤਾਂ ਹੁਣ ਕਿਤੇ ਨਾ ਕਿਤੇ ਉਸ ਪਰਿਵਾਰਕ ਮੈਂਬਰ ਦੇ ਨਾਲ ਜਿਹੜੀ ਪਿੰਡ ਵਾਲਿਆਂ ਦੀ ਹਮਦਰਦੀ ਸੀਗੀ, ਤਾਂ ਪਿੰਡ ਵਾਲਿਆਂ ਨੇ ਡਿਪਟੀ ਕਮਿਸ਼ਨਰ ਲੁਧਿਆਣਾ ਨੂੰ ਇੱਕ ਮੰਗ ਪੱਤਰ ਦਿੱਤਾ ਸੀ, ਜਿਸ ਦੇ ਵਿੱਚ ਮੰਗ ਕੀਤੀ ਸੀ ਕਿ ਇਹਨਾਂ ਅਵਾਰਾ ਕੁੱਤਿਆਂ ਦਾ ਜਿਹੜਾ ਹੱਲ ਕੀਤਾ ਜਾਵੇ। ਪਰ ਹੁਣ ਜਿਹੜੀ ਦੂਸਰੀ ਘਟਨਾ ਵਾਪਰਨ ਤੋਂ ਬਾਅਦ ਕੋਈ ਵੀ ਹੱਲ ਨਾ ਹੋਇਆ, ਤਾਂ ਪਰਿਵਾਰਕ ਮੈਂਬਰਾਂ ਨੇ ਪਿੰਡ ਵਾਸੀਆਂ ਸਮੇਤ ਜਿਹੜਾ ਹਾਈਵੇ ਜਾਮ ਕੀਤਾ ਸੀ। ਔਰ ਕਿਤੇ ਨਾ ਕਿਤੇ ਹੁਣ ਕੱਲ ਜਿਹੜਾ ਭਰੋਸਾ ਮਿਲਿਆ ਕਿ ਜਿਹੜੇ ਅਵਾਰਾ ਕੁੱਤੇ ਨੇ ਉਹਨਾਂ ਦੇ ਖਿਲਾਫ ਸ਼ਿਕੰਜਾ ਕੱਸਿਆ ਜਾਵੇਗਾ। ਔਰ ਇਹ ਵੀ ਜ਼ਿਕਰ ਕੀਤਾ ਜਾ ਰਿਹਾ ਕਿ ਨਾਲ ਦੇ ਆਲੇ ਦੁਆਲੇ ਦੇ ਜਿਹੜੇ ਪਿੰਡ ਆ ਉੱਥੇ ਵੀ ਵੱਡੀ ਤਾਦਾਦ ਦੇ ਵਿੱਚ ਜਿਹੜੇ ਅਵਾਰਾ ਕੁੱਤੇ ਨੇ, ਖਾਸ ਕਰ ਇਹਨਾਂ ਨੇ ਪੈਟਬੁਲ ਕੁੱਤਿਆਂ ਦਾ ਜ਼ਿਕਰ ਕੀਤਾ ਕਿ ਅਜਿਹੇ ਵੀ ਕੁੱਤੇ ਨੇ ਜਿਹੜੇ ਸੜਕਾਂ ਤੇ ਘੁੰਮ ਰਹੇ ਨੇ, ਜਿਹੜੇ ਲੋਕਾਂ ਨੂੰ ਆਪਣਾ ਨਿਸ਼ਾਨਾ ਬਣਾ ਰਹੇ ਨੇ। ਤਾਂ ਇਸ ਨੂੰ ਲੈ ਕੇ ਹੁਣ ਪ੍ਰਸ਼ਾਸਨ ਕਿਸ ਤਰੀਕੇ ਦੇ ਨਾਲ ਕਾਰਵਾਈ ਕਰੇਗਾ ਜਾਂ ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਪਿੰਡ ਵਾਸੀਆਂ ਦੇ ਨਾਲ ਉਹਨਾਂ ਦੀ ਸੰਤੁਸ਼ਟੀ ਬਣੇਗੀ, ਇਹ ਬੇਹੱਦ ਇਹ ਕਿਹਾ ਜਾ ਸਕਦਾ ਕਿ ਆਉਣ ਵਾਲਾ ਸਮਾਂ ਜਿਹੜਾ ਇਹ ਦੱਸੇਗਾ।
ਜੀ
ਪਰ ਬੇਹੱਦ ਦੁੱਖ ਦੀ ਘੜੀ ਹੈ ਪਰਿਵਾਰ ਦੇ ਉੱਤੇ ਕਿ ਮਾਪਿਆਂ ਦਾ ਇਕੱਲਾ ਪੁੱਤਰ ਜਿਹੜਾ ਉਹ ਦੁਨੀਆ ਨੂੰ ਅਲਵਿਦਾ ਕਹਿ ਗਿਆ। ਜੀ।
ਠੀਕ ਹੈ ਰਜਿੰਦਰ, ਫਿਲਹਾਲ ਦੀ ਪੂਰੀ ਜਾਣਕਾਰੀ, ਪੂਰੀ ਗੱਲਬਾਤ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤਾਂ ਲੁਧਿਆਣਾ ਦੇ ਮੁੱਲਾਂਪੁਰ ਦਾਖਾ ਦੇ ਵਿੱਚ ਜਿੱਥੇ ਕਿ ਇੱਕ ਮਾਸੂਮ, ਇੱਕ 11 ਸਾਲ ਦਾ ਬੱਚਾ ਅਵਾਰਾ ਕੁੱਤਿਆਂ ਦਾ ਜੋ ਕਿ ਸ਼ਿਕਾਰ ਹੋਇਆ, ਕੁੱਤਿਆਂ ਦੇ ਵੱਢਣ ਦੇ ਕਾਰਨ ਬੱਚੇ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਅਜਿਹੀਆਂ ਖਬਰਾਂ ਨੂੰ ਬਿਆਨ ਕਰਨਾ ਵੀ ਬਹੁਤ ਮੁਸ਼ਕਲ ਹੈ। ਸਮਝਿਆ ਜਾ ਸਕਦਾ ਜਿਸ ਤਰੀਕੇ ਦੇ ਨਾਲ ਇਹ ਪੂਰੀ ਘਟਨਾ ਵਾਪਰੀ, ਜਿਸ ਤਰੀਕੇ ਦੇ ਨਾਲ ਅਵਾਰਾ ਕੁੱਤਿਆਂ ਨੇ 11 ਸਾਲਾ ਬੱਚੇ ਨੂੰ ਨਿਸ਼ਾਨਾ ਬਣਾਇਆ। ਇਕਲੌਤਾ ਪੁੱਤਰ ਸੀਗਾ ਮਾਪਿਆਂ ਦਾ ਹਰਸੁਖਪ੍ਰੀਤ ਸਿੰਘ, ਜੋ ਕਿ ਦੱਸਿਆ ਜਾ ਰਿਹਾ ਹੈ ਕਿ ਪੰਜਵੀਂ ਕਲਾਸ ਦੇ ਵਿੱਚ ਪੜ੍ਹਦਾ ਸੀ। ਜਦੋਂ ਘਰ ਤੋਂ ਬਾਹਰ ਗਿਆ ਤੇ ਇਸੇ ਦੌਰਾਨ ਹੀ ਅਵਾਰਾ ਕੁੱਤਿਆਂ ਦੇ ਵੱਲੋਂ ਉਸ ਨੂੰ ਨਿਸ਼ਾਨਾ ਬਣਾਇਆ ਜਾਂਦਾ, ਬੁਰੀ ਤਰ੍ਹਾਂ ਨੋਚਿਆ ਜਾਂਦਾ ਹੈ ਤੇ ਮੌਕੇ ਤੇ ਹੀ ਬੱਚੇ ਦੀ ਮੌਤ ਹੋ ਜਾਂਦੀ ਹੈ। ਤੇ ਹੁਣ ਪਰਿਵਾਰ ਦੇ ਵੱਲੋਂ, ਪਿੰਡ ਵਾਸੀਆਂ ਦੇ ਵੱਲੋਂ ਇਸ ਸਮੱਸਿਆ ਦੇ ਹੱਲ ਦੀ ਮੰਗ ਕੀਤੀ ਜਾ ਰਹੀ ਹੈ। ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦਾ ਪੁੱਤ ਤਾਂ ਚਲਾ ਗਿਆ, ਪਰ ਕੋਈ ਹੋਰ ਕਿਸੇ ਮਾਂ-ਬਾਪ ਦਾ ਪੁੱਤ ਇਸ ਤਰੀਕੇ ਦੇ ਨਾਲ ਅਵਾਰਾ ਕੁੱਤਿਆਂ ਦਾ ਸ਼ਿਕਾਰ ਨਾ ਹੋਵੇ।
ਕੱਲਾ ਬੱਚਾ ਸੀ। ਜਿਹੜਾ ਦੇਖੋ ਹੋਣੀ ਆ ਹੋ ਗਈ ਘਰ ਦੇ ਵਿੱਚ ਗੱਲ ਹੀ। ਕੀ ਬੱਚੇ ਆ ਜਿਹੜੇ ਹੁਣ ਆਲੇ ਦੁਆਲੇ ਪ੍ਰਵਾਸੀ ਰਹਿੰਦੇ ਜਾਂ ਹੋਰ ਪਿੰਡਾਂ ਦੇ ਬਾਹਰ ਰਹਿੰਦੇ ਦੂਰ ਆ, ਉਹ ਤੁਰ ਕੇ ਬੱਚੇ ਆਪਾਂ ਕਹਿੰਦੇ ਪਿੰਡ ਦਾ ਸਕੂਲ ਆ, ਚੱਲ ਤੁਰ ਕੇ ਬੱਚਾ ਚਲਿਆ ਜਾਂਦਾ ਯਾਰ। ਕੀ ਬੱਚੇ ਨੂੰ ਅਸੀਂ ਉਹਨਾਂ ਨੂੰ ਅੰਦਰ ਹੀ ਤਾੜ ਦਿਆਂਗੇ? ਬੱਚੇ ਉਹਨਾਂ ਨੂੰ ਕਿੰਨਾ ਕੁ ਕਰ ਲਾਂਗੇ? ਚਲੋ ਬੱਚੇ ਦੀ ਗੱਲ ਕਰਦਾ ਮੈਂ, ਕਹਿੰਦਾ ਇੱਕ ਸਿਆਣਾ ਬੰਦਾ ਯਾਰ, ਚੰਗਾ ਤਕੜਾ ਵੀ ਹੋਵੇ, ਉਹਨੂੰ 8-10 ਕੁੱਤੇ ਪੈ ਗਏ ਆ, ਬੰਦਾ ਕੀ ਕਰ ਲੂ?
ਭੱਜ ਨਹੀਂ ਸਕਦਾ,
ਅੱਧਾ ਕਿੱਲੇ ਦਾ ਯਾਰ ਆਪਣਾ ਦੌੜ ਨਹੀਂ ਹੁੰਦਾ, ਅੱਧਾ ਕਿੱਲਾ ਦੌੜ ਨਹੀਂ ਹੁੰਦਾ ਬੰਦੇ 'ਚ ਕੀ ਹੈ?
ਉਹਦਾ ਗਲ ਨੂੰ ਪੈਂਦੇ ਆ, ਇੱਥੇ ਗਲ ਨੂੰ ਪੈਂਦੇ ਆ ਉਹ।
ਇੱਕ ਬੰਦਾ ਹਫਲ ਕੇ ਉਲਝ ਕੇ ਹਫਲ ਕੇ ਡਿੱਗ ਪਿਆ, ਗਲ ਨੂੰ ਇਹਨਾਂ ਨੇ ਭਰਿਆ ਨਹੀਂ ਹੈ, ਬੰਦਾ ਗਿਆ ਨਹੀਂ ਹੈ। ਕੀ ਕਰ ਲੋ ਦੱਸੋ? ਇਹਦਾ ਪ੍ਰਸ਼ਾਸਨ ਤੋਂ ਮੰਗ ਹੈ ਇਹਦਾ ਹੱਲ ਕਰਨ ਇਹ, ਓਨਾ ਚਿਰ ਅਸੀਂ ਨਹੀਂ ਉੱਠਣਾ ਹੈਗਾ। ਇਹ ਬਹੁਤ ਵੱਡਾ ਮੁੱਦਾ ਇਹ, ਇਹਨਾਂ ਨੂੰ ਹੱਲ, ਉਹਦੇ ਕੋਲ ਪਾਵਰ ਹੈਗੀ ਆ ਡੀਸੀ ਸਾਹਿਬ ਕੋਲੇ, ਉਹਦੇ।